भारत माता की जय!
ਸਨੀ ਦਿਓਲ ਜਿਹੜੇ ਆ, ਉਹਨਾਂ ਦੀ ਐਕਟਿੰਗ ਕਿਵੇਂ ਦੀ ਲੱਗੀ? ਦਲਜੀਤ ਦੋਸਾਂਝ, ਅਹਾਨ ਸ਼ੇਟੀ, ਵਰੁਣ ਧਵਨ, ਸਾਰੇ ਆਰਟਿਸਟ ਜਿਹੜੇ।
बहुत अच्छी।
बड़ी अच्छी फिल्म है जी, very inspiring and patriotic movie it is.
Diljit Dosanjh जी की जो स्टोरी थी, इसमें मेरे को बहुत ज़्यादा रिलेट करी और अच्छी लगी मेरे को।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਇਹ ਫਿਲਮੀ ਫਰਾਈਡੇ ਤੇ ਫਿਲਮ ਰਿਲੀਜ਼ ਹੋ ਚੁੱਕੀ ਹੈ Border 2, ਜਿਸ ਦਾ ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਬਾਰਡਰ ਫਿਲਮ ਦੀ ਗੱਲ ਕਰੀਏ, 1997 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀਗੀ ਤੇ ਅੱਜ ਇਸ ਦਾ ਸੈਕਿੰਡ ਪਾਰਟ ਯਾਨੀ ਕਿ Border 2 ਰਿਲੀਜ਼ ਹੋ ਚੁੱਕੀ ਹੈ। ਫਿਲਮ ਦੇ ਵਿੱਚ ਸਨੀ ਦਿਓਲ, ਜੋ ਕਿ ਐਵਰਗ੍ਰੀਨ ਹੀਰੋ ਆ, ਉਹ ਨਜ਼ਰ ਆ ਰਹੇ। ਇਸ ਤੋਂ ਇਲਾਵਾ ਦਲਜੀਤ ਦੋਸਾਂਝ, ਅਹਾਨ ਸ਼ੇਟੀ ਤੇ ਨਾਲ ਦੀ ਨਾਲ ਵਰੁਣ ਧਵਨ, ਮੋਨਿਕਾ ਬੇਦੀ, ਸੋਨਮ ਬਾਜਵਾ ਵਰਗੇ ਕਲਾਕਾਰ ਇਸ ਫਿਲਮ ਨੂੰ ਜੋ ਆ ਸ਼ਾਨਦਾਰ ਬਣਾਉਂਦੇ ਹੋਏ ਨਜ਼ਰ ਆ ਰਹੇ ਆ। ਫਿਲਮ ਦੇ ਵਿੱਚ ਸੋਲਜਰਸ ਦੀ ਕਹਾਣੀ ਦਿਖਾਈ ਗਈ ਹੈ। ਸੋ ਫਿਲਮ ਦੇ ਅੱਜ ਅਸੀਂ ਰਿਵਿਊ ਕਰਨ ਸਿਨੇਮਾ ਘਰਾਂ ਦੇ ਵਿੱਚ ਪਹੁੰਚੇ ਹਾਂ ਤੇ ਇਸ ਫਿਲਮ ਨੂੰ ਦੇਖਣ ਦੇ ਲਈ ਵੱਡਿਆਂ ਤੋਂ ਲੈ ਕੇ ਬੱਚੇ ਤੱਕ ਪਹੁੰਚੇ ਹਾਂ, ਤਾਂ ਸਾਰੇ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ Border 2 ਫਿਲਮ ਕਿਵੇਂ ਦੀ ਲੱਗੀ ਹੈ। ਕਿਵੇਂ ਦੀ ਲੱਗੀ ਫਿਲਮ?
बहुत अच्छी लगी मैम, बहुत अच्छी, वेरी नाइस।
ਇੰਸਪੀਰੇਸ਼ਨ ਆਈ, ਹਾਂਜੀ, ਪਹਿਲੇ ਬਹੁਤ ਅੱਛੀ ਆਈ, ਬਹੁਤ ਬਹੁਤ ਵਧੀਆ।
ਦਲਜੀਤ ਦੋਸਾਂਝ, ਸੋਨਮ।
ਬਹੁਤ ਬਹੁਤ ਅੱਛਾ ਰੋਲ ਹੈ ਜੀ, ਬਹੁਤ ਦੋਨਾਂ ਦਾ।
ਐਕਟਿੰਗ ਕੀਤੀ ਹੈ ਉਹਨਾਂ ਨੇ, ਬਹੁਤ ਬਹੁਤ ਜ਼ਿਆਦਾ।
ਬਹੁਤ ਇਮੋਸ਼ਨਲ। ਇੰਡੀਅਨ ਆਰਮੀ ਵਾਲਿਆਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਇੱਕ ਫਾਰਮ ਕੱਢਣਾ ਚਾਹੀਦਾ ਤਾਂ ਕਿ ਜਿਹੜੇ ਨਵੇਂ ਸਟੂਡੈਂਟ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਅੱਗੇ, ਹੈ ਨਾ ਜੀ? ਹਾਂਜੀ, ਸਨੀ ਦਿਓਲ ਵੀ ਬਹੁਤ ਅੱਛਾ, ਬਹੁਤ
ਸੁਪਰ ਹੈ, ਸੁਪਰ ਐਕਟਿੰਗ ਸਾਰੇ ਹੀਰੋਜ਼ ਦੀ, ਸਭ ਦੀ। ਮੂਵੀ ਔਸਮ ਮੂਵੀ ਹੈ, ਸਭ ਨੂੰ ਆ ਕੇ ਦੇਖਣੀ ਚਾਹੀਦੀ ਹੈ।
ਸਰ, ਕੀ ਕਹਿਣਾ ਚਾਹੋਗੇ, ਕਿਵੇਂ ਦੀ ਲੱਗੀ ਫਿਲਮ?
ਬੜੀ ਅੱਛੀ ਫਿਲਮ ਹੈ ਜੀ, very inspiring and patriotic movie it is.
ਜੇ ਆਪਾਂ ਸਨੀ ਦਿਓਲ ਦੀ ਗੱਲ ਕਰੀਏ, ਦਲਜੀਤ ਦੋਸਾਂਝ, ਬਹੁਤ ਸਾਰੇ ਆਰਟਿਸਟ ਇਸ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਨੀ ਦਿਓਲ ਔਰ ਧਵਨ, Varun Dhawan, they acted very well. Ladies ਵੀ ਬਹੁਤ ਅੱਛੀਆਂ ਸੀਗੀਆਂ, ਦਲਜੀਤ ਦੋਸਾਂਝ ਵੀ
ਤੁਸੀਂ ਕੀ ਕਹਿਣਾ?
ਬਹੁਤ ਵਧੀਆ।
ਬਹੁਤ ਅੱਛੀ। Yes, surely, and new and And New generation ਨੂੰ ਜ਼ਰੂਰ ਦੇਖਣਾ ਚਾਹੀਦਾ।
emotional. yes.
ਯੈਸ, ਗੁੱਡ, ਯੂਥ ਨੂੰ ਜ਼ਰੂਰ।
ਕੀ ਕਹਿਣਾ ਚਾਹੋਗੇ?
मैम, बहुत अच्छा लगा मूवी देख के और बहुत अच्छी इस बात की खुशी है कि यहाँ पे जितने भी स्कूल के बच्चे आए हैं, उनको आने वाले हमारे फौजी भाई की जो भी बहुत अच्छा, मतलब कि सोचेंगे वो ये मूवी देख के। और उन स्कूल वालों की मैडमों को धन्यवाद करना चाहूँगा जो अपने सभी स्कूल के छोटे छोटे बच्चों को ये मूवी दिखाने के लिए लेके आए, जो हमारे देश के ऊपर बनी हुई है।
ਅੱਛਾ, ਬਹੁਤ ਸਾਰੇ ਆਰਟਿਸਟ ਇਸ ਦੇ ਵਿੱਚ ਨਜ਼ਰ ਆ ਰਹੇ ਆ। ਸਨੀ ਦਿਓਲ, ਜਿਨ੍ਹਾਂ ਦੀ ਪਹਿਲੀ ਬਾਰਡਰ ਫਿਲਮ ਹੀ ਸੀਗੀ, ਤਾਂ ਉਹ ਦੂਸਰੀ ਫਿਲਮ ਦੇ ਵਿੱਚ ਵੀ ਨਜ਼ਰ ਆ ਰਹੇ। ਇਸ ਤੋਂ ਇਲਾਵਾ ਵਰੁਣ ਧਵਨ, ਦਲਜੀਤ ਦੋਸਾਂਝ, ਸੁਨੀਲ ਸ਼ੇਟੀ ਦੇ ਬੇਟੇ ਵੀ ਇਸ ਦੇ ਵਿੱਚ ਨਜ਼ਰ ਆ ਰਹੇ ਆ, ਅਹਾਨ ਸ਼ੇਟੀ।
ਸਾਰਿਆਂ ਦੀ ਮੈਮ ਬਹੁਤ ਚੰਗੀ ਐਕਟਿੰਗ ਦਿਖਾਈ ਹੈ, ਜਿਨ੍ਹਾਂ ਨੂੰ ਜਿਹੜਾ ਵੀ ਕੰਮ ਰਿਸਪੌਂਸਿਬਿਲਟੀ ਨਾਲ ਉਹਨਾਂ ਨੇ ਕੀਤਾ ਹੈ। ਦਲਜੀਤ ਸਿੰਘ ਨੇ, ਆਪਣਾ ਅਹਾਨ ਸ਼ੇਟੀ ਨੇ, ਜਿੰਨਾ ਉਹਨਾਂ ਦੀ ਰਿਸਪੌਂਸਿਬਿਲਟੀ ਸੀਗੀ, ਉਹ ਕੰਮ ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤਾ ਆਪਣੇ ਦੇਸ਼ ਲਈ।
ਕੀ ਕਹਿਣਾ ਚਾਹੋਗੇ, ਫਿਲਮ ਕਿਵੇਂ ਦੀ ਲੱਗੀ?
फिल्म बहुत अच्छी थी एंड एंड पार्ट जो था सनी देओल जी का, बहुत ही अच्छा लगा हमें यहाँ पे देख के। एंड इतना इमोशनल पार्ट था कि लास्ट में बहुत ज़्यादा रोना भी आ रहा था काफ़ी लोग, पर बहुत अच्छी लगी फिल्म।
ਤੁਸੀਂ ਤਾਂ ਪਹਿਲੀ ਫਿਲਮ ਵੀ ਵੇਖੀ ਹੋਣੀ ਹੈ, ਹਨਾ? ਤੁਹਾਨੂੰ ਕਿਵੇਂ ਦੀ ਲੱਗੀ?
बहुत अच्छी लगी, बहुत अच्छी लगी है जी।
हाँ जी, बिल्कुल, बहुत
हम लोग तो।
ਪਹਿਲੀ ਫਿਲਮ, ਦੂਸਰੀ ਫਿਲਮ, ਕਿਹੜੀ ਜ਼ਿਆਦਾ?
दोनों ही बहुत बढ़िया लगी हमें तो, एक्टिंग बहुत अच्छी थी और जो दिलजीत दोसांझ जी की जो स्टोरी थी, उसमें मेरे को बहुत ज़्यादा रिलेट करी और अच्छी लगी मेरे को।
ਬਹੁਤ ਵਧੀਆ ਮੂਵੀ ਸੀਗੀ, ਵੈਰੀ ਇਮੋਸ਼ਨਲ।
ਕੀ ਕਹਿਣਾ ਚਾਹੋਗੇ, ਕਿਵੇਂ ਦੀ ਲੱਗੀ?
ਬਹੁਤ ਵਧੀਆ।
ਵਧੀਆ ਸੀ। ਕੀ ਕਹਿਣਾ ਚਾਹੋਗੇ?
बड़ी अच्छी मूवी थी।
ਠੀਕ ਹੈ, ਕੀ ਕਹਿਣਾ ਚਾਹੋਗੇ?
मूवी बहुत ज़्यादा अच्छी थी।
ਅੱਛਾ, ਸਾਰੇ ਦੀ ਐਕਟਿੰਗ ਕਿਵੇਂ ਦੀ ਲੱਗੀ?
बहुत ज़्यादा अच्छी।
ਸੋਹਣੀ ਸੀ?
हाँ जी।
ਅੱਛਾ, ਜੇਕਰ ਆਪਾਂ ਪਿਛਲੀ ਫਿਲਮ ਨਾਲ ਕੰਪੇਅਰ ਕਰੀਏ ਬਾਰਡਰ ਜਿਹੜੀ ਆਈ ਸੀਗੀ ਤੇ ਇਸ ਸਟੋਰੀ ਨੂੰ?
कुछ भी नहीं है, दोनों बहुत ही सुपर मूवीज है।
मैम, अच्छी थी मैम, सोल्जर्स की थी मैम।
ਇਮੋਸ਼ਨਲ ਹੋਏ, ਰੋਣਾ ਰੋਣਾ ਆਇਆ?
यस मैम, थोड़ा सा रोना आया।
ਰੋਏ ਸੀ? ਕਿਹੜਾ ਪਾਰਟ ਦੇਖ ਕੇ ਰੋਣਾ ਆਇਆ?
जब इनकी डेथ हो गई थी।
ਕਿਹਨਾਂ ਦੀ?
हीरो या जवान?
ਹੀਰੋ ਦੀ।
सोल्जर की जब हुई थी और जो वो मोटिवेशन देते थे ना, तब इमोशनल सा फील हुआ था बहुत ज़्यादा ही।
ਅੱਛਾ, ਸਭ ਤੋਂ ਵੱਧ ਵਧੀਆ ਐਕਟਿੰਗ ਕਿਹਦੀ ਲੱਗੀ?
मुझे जो गाइड कर रहे थे उनको, उनका नाम जो अभी भी <laughs> नाम नहीं पता मुझे।
ਤੁਹਾਨੂੰ ਕਿਹਦੀ ਐਕਟਿੰਗ ਵਧੀਆ ਲੱਗੀ ਸਭ ਤੋਂ ਵੱਧ?
सनी देओल की।
ਸਨੀ ਦਿਓਲ ਦੀ, ਕੀ ਬਾਤ ਹੈ। ਸੋ ਤੁਹਾਨੂੰ ਕਿਵੇਂ ਦੀ ਲੱਗੀ ਸਾਰਿਆਂ ਨੂੰ ਫਿਲਮ?
अच्छी लगी।
ਵਧੀਆ ਲੱਗੀ। ਜੋਸ਼ ਕਿੱਥੇ ਆ ਬੱਚਿਓ? ਇੰਨੀ ਸੋਹਣੀ ਫਿਲਮ ਵੇਖ ਕੇ ਆਏ ਹੋ, ਜੋਸ਼ ਬੜਾ।
ਬਹੁਤ ਵਧੀਆ।
ਵਧੀਆ ਲੱਗੀ। ਕੀ ਵਧੀਆ ਲੱਗਾ ਫਿਲਮ ਦੇ ਵਿੱਚ?
जब 100 लोगों ने पूरी फौज मारी थी।
ਅੱਛਾ।
हाँ जी।
ਅੱਛਾ, ਐਕਟਿੰਗ ਕਿਹਦੀ ਵਧੀਆ ਲੱਗੀ ਸਭ ਤੋਂ ਵੱਧ?
सनी देओल।
ਸਨੀ ਦਿਓਲ ਦੀ, ਕੀ ਬਾਤ ਹੈ। ਕਿਵੇਂ ਦੀ ਲੱਗੀ ਫਿਲਮ?
मैम, बहुत अच्छी लगी।
ਸ਼ਾਨਦਾਰ film.
Yes ma'am.
Thank you so much.
बहुत अच्छी।
ਅੱਛਾ, ਜਿਹੜੀ ਆਪਾਂ ਕਹੀਏ ਸਨੀ ਦਿਓਲ ਜਿਹੜੇ ਆ, ਉਹਨਾਂ ਦੀ ਐਕਟਿੰਗ ਕਿਵੇਂ ਦੀ ਲੱਗੀ? ਦਲਜੀਤ ਦੋਸਾਂਝ, ਅਹਾਨ ਸ਼ੇਟੀ, ਵਰੁਣ ਧਵਨ, ਸਾਰੇ ਆਰਟਿਸਟ ਜਿਹੜੇ ਸੀ।
Yes ma'am, yes ma'am.
बढ़िया ਸੀ, ਸਭ ਦੀ बढ़िया ਸੀ।
ਇਮੋਸ਼ਨਲ ਹੋਏ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਇਮੋਸ਼ਨਲ ਹੈ?
ਹਾਂ। Yes ma'am.
ਬਹੁਤ।
ਅੱਛਾ, ਅੰਦਰ ਨਾਰੇ ਵੀ ਲੱਗ ਰਹੇ ਸੀਗੇ, ਹਨਾ? ਕਿਹੜੇ ਲੱਗ ਰਹੇ ਸੀ? ਲਗਾ ਲਓ ਫਿਰ ਇੱਕ ਵਾਰੀ।
ਭਾਰਤ ਮਾਤਾ ਕੀ
ਜੈ! ਭਾਰਤ ਮਾਤਾ ਕੀ ਜੈ! Thank you so much, thank you so much. ਪੂਰਾ ਜੋਸ਼ ਬੱਚਿਆਂ ਦੇ ਵਿੱਚ ਨਜ਼ਰ ਆ ਰਿਹਾ ਇੱਥੇ ਵੇਖਣ ਨੂੰ। Border 2 ਫਿਲਮ ਵੇਖ ਕੇ ਆਏ ਆ। ਬਾਰਡਰ ਫਿਲਮ ਦੀ ਗੱਲ ਕਰੀਏ, 1997 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ ਤੇ ਹੁਣ Border 2 ਫਿਲਮ ਜੋ ਆ ਅੱਜ ਰਿਲੀਜ਼ ਹੋਈ ਆ। ਇਸ ਦੇ ਵਿੱਚ ਸਨੀ ਦਿਓਲ ਤਾਂ ਨਜ਼ਰ ਆ ਹੀ ਰਹੇ ਨੇ, ਇਸ ਤੋਂ ਇਲਾਵਾ ਦਲਜੀਤ ਦੋਸਾਂਝ, ਅਹਾਨ ਸ਼ੇਟੀ, ਵਰੁਣ ਧਵਨ, ਮੋਨਿਕਾ ਬੇਦੀ ਤੇ ਬਹੁਤ ਸਾਰੇ ਆਰਟਿਸਟ ਇਸ ਦੇ ਵਿੱਚ ਨਜ਼ਰ ਆ ਰਹੇ ਆ। ਸੋਨਮ ਬਾਜਵਾ ਦਲਜੀਤ ਦੋਸਾਂਝ ਦੇ ਆਪੋਜ਼ਿਟ ਨਜ਼ਰ ਆ ਰਹੇ ਆ। ਸੋ ਬੱਚੇ ਤੱਕ ਦੇਖਣ ਪਹੁੰਚੇ ਸੀ, ਜਿਨ੍ਹਾਂ ਦਾ ਤੁਸੀਂ ਵੇਖਿਆ ਹੋਵੇਗਾ ਕਿ ਜੋਸ਼ ਬੋਲਦਾ ਹੈ ਕਿਸ ਤਰੀਕੇ ਦੇ ਨਾਲ। ਉਹਨਾਂ ਨੂੰ ਫਿਲਮ ਬਹੁਤ ਇਮੋਸ਼ਨਲ ਲੱਗੀ, ਵਧੀਆ ਲੱਗੀ। ਲੋਕ ਬਾਹਰ ਇਮੋਸ਼ਨਲ ਹੋ ਕੇ ਵੀ ਨਿਕਲ ਰਹੇ ਸੀ, ਫੈਮਿਲੀ ਦੇ ਨਾਲ ਦੇਖਣ ਪਹੁੰਚੇ ਸੀ Border 2। ਸੋ ਤੁਸੀਂ ਕੀ ਕਰਨਾ ਹੈ, ਤੁਹਾਨੂੰ ਰਿਵਿਊ ਮਿਲ ਚੁੱਕੇ ਆ, ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਫਿਲਮ ਕਿਵੇਂ ਦੀ ਆ। ਬਹੁਤ ਹੀ ਸ਼ਾਨਦਾਰ ਫਿਲਮ ਹੈ, ਇਹਨਾਂ ਦੇ ਰਿਵਿਊ ਸੁਣ ਕੇ ਪਤਾ ਲੱਗ ਰਿਹਾ। ਸੋ ਤੁਸੀਂ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ Border 2 ਫਿਲਮ ਕਿਵੇਂ ਦੀ ਲੱਗੀ ਹੈ।